ਕੀ ਹਾਲ ਆ ਸਾਰੇ ਵੀਰਾਂ ਦਾ?
ਗੱਲ ਕਰੇ ਨਾ ਕੁੜੀ ਨਾਲ
ਠੀਕ ਠਾਕ ਹੋ? ਤੇ ਅੱਜ ਆਪਾਂ ਜਾ ਕੇ ਆਏ ਆ ਡੱਬ ਵਾਲੀ ਤੇ Bobby ਨੂੰ ਦਵਾ ਕੇ ਲਿਆਂਦੇ ਆ ਬੂਟ ਹਨਾ, ਸ਼ਾਪਿੰਗ ਕਰਕੇ ਆਂਦੀ ਹੈਗੀ ਤੇ ਇੱਕ ਘੜੀ ਲਿਆਂਦੀ ਸੀ ਆਪਾਂ ਹਨਾ।
ਮੈਂ ਪਹਿਲਾਂ ਹੀ ਦੱਸਤਾ ਉਹਨਾਂ ਨੂੰ, ਮੈਂ ਪਹਿਲਾਂ ਪਹਿਲਾਂ ਹੀ ਦੱਸਤਾ ਉਹਨਾਂ ਨੂੰ। ਮੈਂ ਕਿਹਾ ਅਗਲਾ ਪੇਪਰ ਕਦੋਂ ਦਾ? ਕਹਿੰਦੇ ਉੱਨੀ ਜਾਂ ਵੀਹ ਤਰੀਕ ਦਾ ਹੋਊਗਾ।
ਤੇ ਆਪਣਾ ਯਾਰ ਦੋਸਤ ਗੁਰਵੀਰ ਦੀ ਦੁਕਾਨ 'ਚ ਬੈਠਾ ਆਪਾਂ ਸਾਈਕੋ ਸਟਾਈਲ ਵਾਲਿਆਂ ਦੇ।
ਮੈਂ ਕਿਹਾ ਹੈਂ? ਮੈਂ ਕਿਹਾ ਯਾਰ ਦਾ ਵਿਆਹ ਉਹ ਕਰਾਉਣਾ
ਹੋਰ ਬਾਈ?
ਵਧੀਆ ਬਾਈ,
ਗੁਰਵੀਰ ਦਾ ਵਿਆਹ। ਮੈਂ ਕਿਹਾ ਪਹਿਲਾਂ ਹੀ ਦੱਸਤਾ, ਮੈਂ ਕਿਹਾ ਵੀ
ਹੋਰ ਠੀਕ ਠਾਕ ਹੋ?
ਵਧੀਆ ਭਰਾ,
ਬੰਦਾ
ਦਰ
ਤੁਸੀਂ ਦੱਸੋ?
ਪਹਿਲਾਂ, ਮੈਂ ਕਿਹਾ ਮੈਂ ਕਿਹਾ ਗੱਲ ਦੱਸ ਜਾਵੜੀ ਪਹਿਲਾਂ ਹੀ ਦੱਸ
ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਆਪਾਂ ਤਾਂ ਆਣੇ ਆ ਬਾਬਾ ਸਾਰਿਆਂ ਨੂੰ ਵਧੀਆ ਮਿਹਰ ਰੱਖੇ ਯਾਰ ਹਨਾ, ਸਾਰਿਆਂ ਦਾ ਕੰਮ ਵਧੀਆ ਚਲਾਈ ਰੱਖੇ ਬਾਬਾ
ਦਈਏ ਨਾ। ਮੈਂ ਕਿਹਾ ਉਹਦਾ ਵਿਆਹ, ਫਿਰ ਤਾਂ ਪੇਪਰ ਕੈਂਸਲ ਹੋ ਜਾਊਗਾ, ਵਿਆਹ ਥੋੜਾ ਕੈਂਸਲ ਕਰਾਵਾਂਗੇ ਮੈਂ।
ਓਕੇ, ਠੀਕ ਆ ਬਾਈ।
ਮਰਾਜ ਸ਼ਾਹ, ਬਾਪੂ ਲਾਲ ਬਾਦਸ਼ਾਹ, ਵਧੀਆ ਸਾਰਿਆਂ ਦਾ ਕੰਮ ਚਲਾਈ ਰੱਖੇ, ਵਧੀਆ
ਉੱਨੀ ਤਰੀਕ ਦਾ ਕਹਿੰਦੇ ਸ਼ਾਇਦ।
ਹਾਂ, ਉਧਰ ਉਸਤਾਦ ਜੀ ਪਏ।
ਮਿਹਰ ਰੱਖੇ ਸਾਰਿਆਂ ਤੇ।
ਉਸਤਾਦ ਜੀ, ਤੁਸੀਂ ਕੀ ਦੋ ਲਫ਼ਜ਼ ਕਹਿਣਾ ਚਾਹੁੰਦੇ ਆ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਕਹਿੰਦੇ ਆ ਵੀ ਅਮ,
ਕੰਮਕਾਰ ਕਰਿਆ ਕਰੋ।
ਆ, ਠੀਕ ਰਹੋ, ਬਸ ਇੰਜੋਏ ਕਰੋ ਲਾਈਫ ਤੇ ਟੈਨਸ਼ਨਾਂ ਨਾ ਲਿਆ ਕਰੋ ਕਿਸੇ ਗੱਲ ਦੀਆਂ ਵੀ।
ਹਾਂ, ਠੀਕ ਆ, ਟੈਨਸ਼ਨ ਬਹੁਤ ਹੀ ਬੁਰੀ ਚੀਜ਼ ਹੈਗੀ।
ਹਾਂਜੀ।
ਭੈਣ ਚੋ ਕੀ ਕਹਿਣਾ ਚਾਹੁੰਦੀ ਹੈ ਯਾਰ, ਫੋਨ ਫੇਰ ਖਰਾਬ
ਠੀਕ ਆ, ਤੇ ਆਪਾਂ Bobby ਨਾਲ ਵੀ ਕਰਦੇ ਆਂ ਗੱਲਬਾਤ ਹਨਾ। ਲਓ ਜੀ, ਹੁਣ ਕਰਦੇ ਆਂ Bobby ਨਾਲ ਗੱਲਬਾਤ।
ਕਰਦਾ ਬਹੁਤ ਨਹੀਂ ਹੋਏਗਾ।
Bobby, ਤੂੰ ਦੋ ਲਫ਼ਜ਼ ਕੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ?
Bobby ਕਹਿੰਦਾ ਵੀ ਇਲਾਜ ਪੈਸੇ ਪਾ ਕੇ
ਹੂੰ ਦੱਸ ਵੀ, ਕਹਿ ਵੀ ਕੰਮਕਾਰ ਕਰਿਆ ਕਰੋ, ਸੰਘਿਆ ਨਾ ਕਰ, ਵੀ ਕੰਮਕਾਰ ਕਰਿਆ ਕਰੋ ਆਪਦਾ ਵਧੀਆ ਹਨਾ, ਤੇ ਆ ਫੇਰ ਹੀ ਨਵੇਂ ਨਵੇਂ ਬੂਟ ਆਉਂਦੇ ਆ, ਕੰਮ ਤੋਂ ਬਿਨਾਂ ਨਹੀਂ ਆਉਂਦੇ ਇਹ। ਠੀਕ ਆ। ਬਾਈ ਜੀ ਹੋਰਾਂ ਨੇ ਰਿੰਗ ਲਾਈਟ ਲਾ ਰੱਖੀ ਹੈਗੀ, ਇਹ ਵੀਡੀਓ ਵੀਡੀਓ ਪੂਰੀਆਂ ਬਣਾਉਂਦੇ ਹੈਗੇ ਹਨਾ। ਇੱਥੇ ਇਹ ਸਟਾਰ ਬਣ ਜਾਣਾ ਇੱਕ ਦਿਨ ਇਹਨਾਂ ਸਾਰਿਆਂ ਨੇ। ਇੱਕ ਦਿਨ Bobby Bobby ਨੂੰ ਵੀ ਫੇਮਸ ਕਰ ਦੇਣਾ ਪੂਰਾ।
ਨੰਬਰ ਸੈਂਡ ਕਰਿਆ ਮੈਂ ਤੈਨੂੰ, ਨੰਬਰ ਸੈਂਡ ਕਰਿਆ ਗਿਆ ਫੋਨ।
ਕਿਉਂ Bobby, ਕਰ ਦੇਣਾ? ਹੱਥ ਚੱਕ ਦੇ ਇੱਕ ਵਾਰੀ ਤਾਂ ਯਾਰਾ, ਤੂੰ ਵੀ ਚੱਕ ਦੇ। ਹੂੰ ਆ ਆਪਣੇ ਬਾਈ ਦੀ ਦੁਕਾਨ ਆ ਗੁਰਵੀਰ ਦੀ ਹਨਾ। ਐ ਚੋਬਰ ਚੌਵੀ ਤੇ ਕਰਕੇ ਬੈਠੇ ਰਹਿੰਦੇ ਹੈਗੇ, ਪੂਰੀ ਕੂਲਿੰਗ ਛਕਦੇ ਹੈਗੇ। ਬਾਹਰ ਤਾਂ ਫਿਰ ਨਿਕਲਦੇ ਹੀ ਨਹੀਂ, ਨਿਕਲਣ ਸਾਰ ਹੀ ਫਿਰ ਮੂੰਹ ਹੀ ਕਾਹਦੇ ਵਰਗਾ ਦੱਸਾਂ ਹੁਣ, ਕਾਹਦੇ ਵਰਗਾ ਹੋ ਜਾਂਦਾ ਹੈਗਾ। ਚਲੋ ਛੱਡੋ,
ਬਾਬਾ ਪਤਾ ਕੀ ਕਹਿੰਦਾ ਮੈਨੂੰ? ਬਾਬਾ ਕਹਿੰਦਾ ਗੱਗੂ ਨਾਲ ਦੀਆਂ ਕੁੜੀਆਂ ਚਲਾ ਕੇ
ਤੇ ਦੱਸੋ ਆਪਣੇ ਬਾਈ ਦੀ ਦੁਕਾਨ ਕਿਵੇਂ ਲੱਗੀ ਹਨਾ, ਤੇ ਵਿਜ਼ਿਟ ਕਰਨਾ ਜ਼ਰੂਰ, ਜੇ ਨੇੜੇ ਵਾਲੇ ਆਪਣੇ ਹੈਗੇ ਆ ਤਾਂ ਜ਼ਰੂਰ ਆਉਣਾ ਹਨਾ।
ਮੈਂ ਕਿਹਾ ਬਾਬਾ ਉਹ ਨਹੀਂ ਹੈਗੀ। ਮੈਂ ਕਿਹਾ ਉਹ ਤਾਂ ਬਾਬਾ
ਆਪਣੇ ਗੁਰਦੁਆਰੇ ਵਾਲੀ ਦੁਕਾਨ 'ਚ ਦੁਕਾਨ ਹਨਾ, ਦੁਕਾਨ ਆ ਗਲੀ 'ਚ।
ਸ਼ਿੰਦਰ ਸੁਨਿਆਰਾ ਜੀ, ਸਾਈਕੋ ਸਟਾਈਲ।
ਹਾਂ, ਸਿੰਦਰ ਸੁਨਿਆਰਾ, ਹਾਂ, ਉੱਥੇ ਮੂੰਹ ਸਾਹਮਣੇ ਉਹਦੀ ਸਾਈਕੋ ਸਟੈ
ਆਪਣੇ ਸਲੂਨ, ਆਪਣੇ ਸ਼ਾਪ ਦੀ ਦੁਕਾਨ ਹੈਗੀ ਆ ਜੀ ਸਾਈਕੋ ਸਟਾਈਲ, ਤੇ ਬਾਬਾ ਮਿਹਰ ਰੱਖੇ ਸਾਰਿਆਂ ਤੇ, ਤੇ ਭਰਾ ਬਣ ਕੇ ਜ਼ਰੂਰ ਆਪਣੀ ਦੁਕਾਨ ਤੇ ਆਇਆ ਕਰੋ। ਓਕੇ।
ਲੋਕੇਸ਼ਨ। ਲਓ ਜੀ, ਤੇ ਚਾਹ ਵੀ ਆ ਗਈ ਆਪਣੀ। ਅੰਕਲ ਚਾਹ ਵੀ ਬਹੁਤ ਵਧੀਆ ਬਣਾਉਂਦਾ ਹੈਗਾ।
ਦੂਜੀ ਦੇ ਤਿੰਨ
ਚਾਰ ਕੱਪ ਪਾ ਦੇ ਜਾ ਅੰਕਲ
ਹੈ ਤੇ
ਆਪਣੇ ਅੰਕਲ ਆ ਚਾਹ ਵਾਲਾ, ਤੇ ਹਨਾ ਪੂਰੀ ਐ ਸਿਰਾ ਕਰਾ ਦਿੰਦਾ ਚਾਹ ਵਾਲੀ ਗੱਲਬਾਤ।
ਪਤਾ ਤਿੰਨ ਹੀ ਕੁੜੀਆਂ ਨੇ।
ਲਓ ਜੀ, ਤੇ ਚਾਰਾਂ ਕੱਪਾਂ 'ਚ ਪੈ ਗਈ ਹੈ ਚਾਹ।
ਅੰਕਲ ਤੇ ਵਧੀਆ, ਬਾਬਾ ਮਿਹਰ ਰੱਖੇ, ਵਧੀਆ ਚਾਹ ਬਣਾਉਂਦਾ, ਵਧੀਆ ਦਾ ਕੰਮ ਚਲਾਈ ਰੱਖੇ ਲਾਡੀ ਸਾਈਂ ਜੀ।
ਹੂੰ
ਤੇਰਾ ਜੇ ਤੇਰਾ ਵੀ ਹੋਣ ਤਾਂ ਫਿਰ ਤਾਂ ਕੰਮ।
ਨਹੀਂ ਪਤਾ। ਚੱਲ ਮੈਂ ਦੱਸੂ, ਮੇਰੇ ਕੋਲ ਆ।
ਆਪਣਾ ਵਧੀਆ ਅੰਕਲ ਹੈਗਾ, ਠੀਕ ਆ।
ਹੂੰ
ਆ ਵੀ ਅੱਖ ਹੁੰਦੀ ਆ।
ਸਾਰੇ ਸਪੋਰਟ ਕਰੋ ਯਾਰ ਬਾਈ।
ਹੂੰ ਲਓ ਜੀ, ਤੇ ਚਾਹ ਪੈ ਗਈ ਆਪਣੇ
ਤੇਰਾ ਵੀ ਮਿਲ ਕੇ ਸ਼ਾਮ ਨੂੰ।
ਚੱਲ ਸਪੋਰਟ ਕਰਨਗੇ ਹੁਣ ਮੁੰਡੇ।
ਚਾਰ ਕੱਪਾਂ 'ਚ। ਤੇ
ਦੇਖੀ ਤੇਰੀ ਦੁਕਾਨ ਵੇਖੀ ਚੱਲਿਆ ਕਰਨੀ।
ਕਿੰਨੀ ਹੋ ਗਈ?
ਉਸਤਾਦ ਨੂੰ ਆਪਾਂ ਫੜਾ ਦਿੰਦੇ ਇੱਕ ਕੱਪ ਚਾਹ ਲਿਜਾ ਕੇ।
ਦੇਖੀ ਹੁਣ ਤੂੰ ਭੈਣ ਚੋ।
ਲਓ ਜੀ ਉਸਤਾਦ ਜੀ, ਚਾਹ ਜੀ।
ਹੈਲੋ,
ਤੇ ਉਸਤਾਦ ਜੀ ਨੂੰ ਫੜਾਤੀ ਆਪਾਂ ਚਾਹ। Bobby ਉੱਥੇ ਬਹਿ ਕੇ ਪੀਏਗਾ ਕਿ ਇੱਥੇ ਆਏਗਾ?
ਕੀ ਕਹਿ ਰਹੇ ਹੋ ਤੁਸੀਂ ਮੈਨੂੰ?
ਤੇਰੀ ਵੀ ਇੱਥੇ ਹੀ ਆਊਗੀ। ਤੇ ਆ ਆਪਣੇ ਚੇਲੇ ਨੂੰ ਚਾਹ ਫੜਾ ਦਈਏ। ਲਓ ਜੀ, ਨਵੇਂ ਨਵੇਂ ਬੂਟਾਂ ਨਾਲ ਤਤੀ ਤਤੀ ਚਾਹ।
ਕਿੱਥੇ
ਓਹੋ, ਡਲਾਤੀ ਨਾ, ਐ ਹੱਥ ਪਾਉਂਦੇ ਨੇ ਵਿੰਗਾ।
ਕਿੱਥੇ ਸਮਝ ਨਹੀਂ ਲੱਗਿਆ।
ਚਾਹ ਡੁੱਲ ਗਈ ਬਈ ਤੇ ਬੰਦੇ ਦੇ ਪੱਟ ਵੀ ਮੱਚ ਗਿਆ।
ਠੀਕ ਹੈ,
ਜ਼ਿਆਦਾ ਤਾਂ ਨਹੀਂ ਤਕਲੀਫ ਹੋਈ ਗਈ?
ਕਦੋਂ? ਨਹੀਂ।
ਹੱਥ ਧੋ ਲਾ ਉੱਥੇ ਜਾ ਕੇ।
ਮਿੰਟ ਦੇ ਦੋ।
ਚੱਲ ਕੋਈ ਨਾ, ਘਰੇ ਕਹਿ ਦੇ ਵੀ ਅੱਜ ਚਾਹ ਡੁੱਲ ਗਈ ਸੀ ਪੈਂਟ ਤੇ।
ਅੱਜ ਦੂਜੇ ਸ਼ਨੀਵਾਰ ਨੂੰ ਪਟਿਆਲੇ ਆਉਣਾ, ਮਾਤਾ ਦਾ ਕਹਿ ਰੱਖਿਆ।
ਗਲਾਸ ਥੋੜ੍ਹੇ ਜਿਹੇ ਨਰਮ ਹੁੰਦੇ ਨੇ, ਕੀ ਕੀਤਾ ਜਾਵੇ। ਲਓ ਜੀ, ਤੇ ਕਹਿੰਦੇ ਚਾਹ ਪੀਣਗੇ ਗਰਮ ਗਰਮ, ਤੇ ਏਸੀ ਬਾਈ ਕਰੀ ਜਾਂਦਾ ਆਪਣਾ।
ਉੱਤੇ ਫੁਲਕਾਰੀ ਲੱਗੀ ਮੈਂ ਲੈ ਕੇ ਆਉਂਗਾ, ਚੰਗਾ ਤੈਨੂੰ ਦਿਖਾਉਂਗਾ ਫੁਲਕਾਰੀ।
ਲਓ ਵੀ ਦੇਖੋ, ਸੋਲਾਂ ਤੇ ਕਰ ਲਿਆ ਤੇ ਹੁਣ ਚਾਹ ਪੀਣਗੇ ਕਹਿੰਦੇ ਗਰਮ ਗਰਮ।
ਉੱਤੇ ਲੈ ਕੇ ਜਾਊ ਸੋਹਣੀ ਲੱਗੀ ਫੁਲਕਾਰੀ। ਤੂੰ ਇਹੀ ਕਹੀ ਕਿ ਫਿਰ ਤੂੰ ਇਹ ਇਹ ਗਾਣਾ ਗਾਇਆ ਕਰੀ, ਦਿੱਤੀ ਫੁਲਕਾਰੀ ਦੀ ਮੈਂ ਮਾਰਦਾ ਨੁੱਕਰ ਜਦ ਸੋਹਣੀਆ ਘਰ ਤੇਰੀ ਆਈ।
ਆ ਬੈਠਾ ਚੋਬਰ, ਉਹ Bobby ਧੋਈ ਜਾਂਦਾ ਹੱਥ ਤੇ ਚਾਹ ਡੁੱਲ ਗਈ ਸੀ। ਸੌਰੀ Bobby ਯਾਰ, ਹਨਾ, ਮਿਸਟੇਕ ਹੋ ਗਈ। ਗਲਾਸ ਸੀਗਾ ਡਿਸਪੋਜ਼ਲ, ਗਰਮ ਸੀਗਾ, ਉਹਦੇ ਕਰਕੇ ਹੋ ਗਈ।
ਉਹ ਪਤਾ ਕੀ ਹੋ ਗਿਆ ਸੀ, ਉਹਨੂੰ Bobby ਨੂੰ ਲੱਗਿਆ ਓਏ ਹੱਥ ਤਾਂ ਨਹੀਂ ਮੱਚ ਗਿਆ ਭਲਾ।
ਚੇਲੇ ਦੇ ਹਨਾ ਹੱਥ ਤੇ ਚਾਹ ਡੁੱਲ ਗਈ ਸੀਗੀ ਤੇ ਹੱਥ ਗਿਆ ਮੱਚ, ਤੇ ਆਪਾਂ ਥੋੜ੍ਹੀ ਜਿਹੀ ਨਾ ਦਵਾਈ ਲਵਾ ਲਿਆ ਅੱਗੇ ਉਹਨਾਂ ਦੇ ਹੱਥ ਤੇ, ਹਨਾ, ਸੈੱਟ ਜਿਹਾ ਹੋ ਜਾਊਗਾ ਹੱਥ ਉਹਦਾ। ਤੇ ਆਪਾਂ ਚੱਲੇ ਆਂਗੇ ਹਨਾ ਮੈਡੀਕਲ ਤੇ।
ਕੈਮਰਾ ਲਿਆ ਦੂਸਰਾ।
ਕੈਮਰਾ ਵੀ ਲੈ ਕੇ ਆਵਾਂਗੇ, ਬਾਬੇ ਦੀ ਮਿਹਰ ਆ ਗਈ ਤਾਂ। ਲਓ, ਤੇ ਆਪਾਂ ਪਹੁੰਚਣ ਵਾਲੇ ਮੈਡੀਕਲ ਤੇ, ਤੇ ਫੇਰ ਹਨਾ Bobby ਦੇ ਲਵਾ ਦਈਏ ਦਵਾਈ। ਓਕੇ। ਲਓ ਜੀ, ਤੇ ਚਾਹ ਡੁੱਲ ਗਈ ਸੀਗੀ, ਲੈ ਆਂਦੀ ਕੋਲਗੇਟ, Bobby ਦੇ ਹੱਥ ਤੇ ਲਾਤੀ ਹੈਗੀ, ਹੱਥ ਮੱਚੀ ਜਾਂਦਾ ਸੀਗਾ। ਹੋਰ ਯਾਰ, ਕਰ ਲਾ ਕਰ ਲਾ Bobby ਲੇਪ ਯਾਰ ਇਹਦਾ ਹਨਾ ਸੈੱਟ ਹੋ ਜਾਊਗਾ। ਮੈਂ ਤਾਂ ਮੂੰਹ ਤੇ ਤਾਂ ਸਮਾਈਲ ਹੀ ਆ ਮੁੰਡੇ ਤੇ, ਮੈਂ ਤਾਂ ਚੋਬਰ ਪੂਰਾ ਹੈਂਡ ਸ਼ੇਕ ਕਰਦਾ, ਉਹ ਮਤਲਬ ਕਿ ਹੈਂਡਸਮ ਆ।